ਆਸ ਦੇਖ ਲੈ, ਨਾਲੇ ਪਾਸ ਦੇਖ ਲੈ, ਆ ਜਾ ਮੇਰੇ ਸੰਗਰੂਰ ਸ਼ਹਿਰ ਦਾ ਵਿਕਾਸ ਦੇਖ ਲੈ। ਸੰਗਰੂਰ ਦੇ ਇਸ ਚੌਂਕ ਦੇ ਵਿੱਚ ਰਾਤ ਸਮੇਂ ਹਨੇਰਾ ਹੀ ਇੰਨਾ ਹੁੰਦਾ ਹੈ ਕਿ ਪਤਾ ਹੀ ਨਹੀਂ ਲੱਗਦਾ ਕਿ ਇਹ ਸੰਗਰੂਰ ਦਾ ਕਿਹੜਾ ਚੌਂਕ ਹੈ। ਫਿਰ ਵੀ ਤੁਹਾਨੂੰ ਦੱਸ ਦਈਏ ਕਿ ਇਹ ਸੰਗਰੂਰ ਸ਼ਹਿਰ ਦੀਆਂ ਬਰਨਾਲਾ ਕੈਂਚੀਆਂ ਹਨ, ਜਿੱਥੇ ਕਿ ਅੱਜ ਹੀ ਨਹੀਂ, ਪਿਛਲੇ ਕਈ ਦਿਨਾਂ ਤੋਂ ਜਿਹੜਾ ਕਿ ਇੱਥੇ ਇਸ ਤਰ੍ਹਾਂ ਹੀ ਹਨੇਰਾ ਛਾਇਆ ਹੋਇਆ ਹੈ। ਲਗਭਗ ਸਾਰੀਆਂ ਦੀਆਂ ਸਾਰੀਆਂ ਲਾਈਟਾਂ ਹੀ ਇਸ ਤਰ੍ਹਾਂ ਬੰਦ ਨੇ। ਇਸ ਸਮੇਂ ਜਿਹੜਾ ਕਿ ਥੋੜ੍ਹਾ ਬਹੁਤ ਤੁਹਾਨੂੰ ਚਾਨਣ ਇੱਥੇ ਦੇਖਣ ਨੂੰ ਮਿਲ ਰਿਹਾ ਹੈ, ਇਹ ਸਿਰਫ ਵਹੀਕਲਾਂ ਦੀਆਂ ਲਾਈਟਾਂ ਦਾ ਹੀ ਜਿਹੜਾ ਕਿ ਚਾਨਣ ਦੇਖਣ ਨੂੰ ਮਿਲ ਰਿਹਾ ਹੈ। ਨਹੀਂ ਤਾਂ ਗਿਆਰਾਂ ਵਜੇ ਤੋਂ ਬਾਅਦ ਜਿਹੜਾ ਕਿ ਇੱਥੇ ਇੰਨਾ ਕੁ ਹਨੇਰਾ, ਇੱਥੇ ਘੁੱਪ ਹਨੇਰਾ ਛਾ ਜਾਂਦਾ ਹੈ। ਸਿਰਫ ਜਿਹੜੀ ਕਿ ਇੱਥੇ ਪੁਲਿਸ ਦੀ ਗੱਡੀ ਖੜ੍ਹੀ ਹੈ, ਉਸ ਦੀਆਂ ਹੀ ਲਾਈਟਾਂ ਇੱਥੇ ਚੱਲਦੀਆਂ ਦਿਖਾਈ ਦਿੰਦੀਆਂ ਹਨ। ਗੱਲ ਕਰੀਏ ਤਾਂ ਅਗਰ ਰਾਤ ਬਰਾਤੇ ਇੱਥੇ ਕੋਈ ਵਾਰਦਾਤ ਹੋ ਜਾਂਦੀ ਹੈ, ਕ੍ਰਾਈਮ ਇੱਥੇ ਹੋ ਜਾਂਦਾ ਹੈ, ਤਾਂ ਕੀ ਪੁਲਿਸ ਉਸ ਕ੍ਰਾਈਮ ਕਰਨ ਵਾਲੇ ਵਿਅਕਤੀ ਨੂੰ ਇਸ ਹਨੇਰੇ ਦੇ ਵਿੱਚ ਲੱਭ ਸਕੇਗੀ? ਇਹ ਹਨੇਰਾ ਇਸ ਚੌਂਕ ਦੇ ਵਿੱਚ ਵੱਡੇ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਪ੍ਰਸ਼ਾਸਨ ਜੀ, ਥੋੜ੍ਹਾ ਨੀਂਦ ਦੇ ਵਿੱਚੋਂ ਜਾਗੋ। ਇਸ ਬਰਨਾਲਾ ਕੈਂਚੀਆਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਾਈਟਾਂ ਬੰਦ ਪਈਆਂ ਨੇ, ਇਸ ਤਰ੍ਹਾਂ ਹੀ ਹਨੇਰਾ ਛਾਇਆ ਹੋਇਆ ਹੈ। ਇਹਨਾਂ ਬੰਦ ਪਈਆਂ ਲਾਈਟਾਂ ਨੂੰ ਛੇਤੀ ਹੀ ਠੀਕ ਕੀਤਾ ਜਾਵੇ, ਰੌਸ਼ਨੀ ਜਿਹੜੀ ਕਿ ਇਸ ਬਰਨਾਲਾ ਕੈਂਚੀਆਂ ਦੇ ਵਿੱਚ ਕੀਤੀ ਜਾਵੇ, ਤਾਂ ਜੋ ਵੱਡੇ ਹਾਦਸਿਆਂ ਤੋਂ ਬਚਾਅ ਹੋ ਸਕੇ ਅਤੇ ਕ੍ਰਾਈਮ ਹੋਣ ਤੋਂ ਵੀ ਬਚਾਅ ਹੋ ਸਕੇ। ਤੁਹਾਡਾ ਇਹਨਾਂ ਤਸਵੀਰਾਂ ਬਾਰੇ, ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਚੈਨਲ ਫੋਲੋ ਜ਼ਰੂਰ ਕਰ ਲਿਓ।